ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਵੀਡੀਓ ਨੂੰ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੈਂ 98783 93488 ਹੈ। ਤਸੱਲੀ ਪੱਕ ਤੁਸੀਂ ਆ ਕੇ ਕਰਨੀ ਆ। ਅੱਜ ਦੀ ਵੀਡੀਓ ਬਾਈ ਦੇ ਦੋ ਨਗ ਆ ਗਏ, ਦੋ ਨਾਗ ਆ। ਮੱਝ ਤਾਜੀ ਸੂਈ ਹੈਗੀ, ਇਹਦੀ ਬੱਚਾ ਮਰ ਗਿਆ ਵਾ ਇਹਦਾ। ਇਹਦੀ ਵੀਡੀਓ ਆਪਣੇ ਚੈਨਲ ਤੇ ਅਪਲੋਡ ਗੱਭਣ ਦੀ ਹੈਗੀ ਆ ਤੇ ਬੱਚਾ ਮਰੇ ਦੀ ਵੀ ਹੈਗੀ ਹੈਗੀ, ਇਹ ਤੇ ਵੇਖ ਸਕਦੇ ਹੋ ਜੀ। ਅੱਜ ਤੋਂ 3-4 ਦਿਨ ਪਹਿਲਾਂ ਵੀਡੀਓ ਪਾਈ ਸੀ ਆਪਾਂ। ਇੱਕ ਆ ਕੱਟੀ ਹੈਗੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਸਭ ਤੋਂ ਪਹਿਲਾਂ।
ਠੀਕ ਆ ਬਾਈ। ਦੋ ਨਾਗ।
ਬਾਈ ਅੱਜ ਦਿਨ ਸੋਮਵਾਰ ਹੈ।
ਠੀਕ ਆ ਜੀ।
13 ਤਰੀਕ ਹੈ 2025।
ਠੀਕ ਆ ਬਾਈ।
ਠੀਕ ਹੈ ਬਾਈ, ਅੱਜ ਹੀ ਅਪਲੋਡ ਹੋ ਜਾਣੀ ਹੈ। ਦਿਨ ਮਤਲਬ ਕਿ ਤਰੀਕ, ਦਿਨ ਸੋਮਵਾਰ 13 ਤਰੀਕ 2025।
ਸੋਮਵਾਰ ਜੀ। ਠੀਕ ਆ ਬਾਈ। ਠੀਕ ਹੈ ਜੀ।
ਇਹ ਹੁਣੇ ਚੱਲ ਪੈਣੀ ਅੱਧੇ ਘੰਟੇ ਨੂੰ ਇਹ ਵੀਡੀਓ।
ਠੀਕ ਆ ਬਾਈ।
ਮੱਝ ਹੈ ਜੀ, ਤੁਸੀਂ ਮੈਂ ਪਹਿਲਾਂ ਵੀਡੀਓ ਪਾਈ ਸੀ, ਜਿਹਦਾ ਕੱਟਾ ਦੁੱਧ ਜ਼ਿਆਦਾ ਬੌਲਾ ਪੀ ਕੇ ਕਾਰਨ ਅਟੈਕ ਹੋ ਗਿਆ।
ਠੀਕ ਹੈ ਜੀ।
ਇਹ ਕਰ ਗਈ ਦਰੇਵਾਂ।
ਠੀਕ ਹੈ ਜੀ।
ਥੱਲੇ ਬਹਿ ਜਾਓ, ਲਾਹ ਆਉਂਦੀ ਹੈ।
ਠੀਕ ਹੈ ਜੀ।
ਕੋਈ ਟੀਕੇ ਦੀ ਲੋੜ ਨਹੀਂ। ਕਿਲੋ ਕਿਲੋ ਬੌਲਾ ਬਾਈ, ਡੇਢ ਡੇਢ ਕਿਲੋ।
ਠੀਕ। ਠੀਕ ਆ ਬਾਈ।
ਠੀਕ ਹੈ ਬਾਈ।
ਆ ਝੂਠ ਮਾਰ ਕੇ ਆਪਾਂ ਦੇਣੀ ਨਹੀਂ ਕਿਸੇ ਨੂੰ।
ਨਾ ਝੂਠ ਮਾਰਾ, ਦੋ ਡੰਗ ਇੱਥੇ ਆ ਜੇ ਆਪਣੇ ਘਰੇ, ਧਾਰਾਂ ਮਾਰ ਲੈ, ਵੇਖ ਲੈ।
ਹਾਂਜੀ। ਠੀਕ ਹੈ ਜੀ।
ਬੌਲੇ ਜੇ ਛੇਵਾਂ ਦਿਨ ਹੋ ਗਿਆ ਸੂਈ ਨੂੰ, ਛੇਵਾਂ ਦਿਨ।
ਠੀਕ ਆ ਬਾਈ। ਠੀਕ ਆ ਬਾਈ।
ਹਲੇ ਕੱਟ ਨਹੀਂ ਚੱਲਿਆ, ਕੁਛ ਨਹੀਂ ਚੱਲਿਆ, ਬੁੱਤ ਜਿੱਡੀ ਮੈਂਹ ਆ।
ਠੀਕ ਆ ਬਾਈ।
ਜੇ ਕੋਈ ਬੰਦਾ ਸਾਂਭ ਲਿਆਉਣਾ ਆਪਣੇ ਤਾਂ, ਪਰ ਬੁੜੀਆਂ ਹੈ ਨਹੀਂ।
ਹਾਂਜੀ ਹਾਂਜੀ।
ਠੀਕ ਹੈ ਬਾਈ।
ਠੀਕ ਹੈ ਜੀ।
ਮਤਲਬ ਕਿ ਖੇਤੀ ਦਾ ਕੰਮ ਆ, ਝੋਨਾ ਆ ਗਿਆ, ਕੌਣ ਟੱਕਰਾਂ ਮਾਰੇ, ਪਰ ਉਵੇਂ ਲੂਤ ਭੂਤ ਨਹੀਂ ਕਰਦੀ।
ਆਹੋ, ਸਹੀ ਗੱਲ ਹੈ। ਠੀਕ ਹੈ ਬਾਈ।
ਤੇ ਕੌਡੀਆਂ ਖੋਟੀ ਮੈਂ ਆਈ ਸੀ ਬਾਈ 80,000 ਦੇ ਨੇੜੇ, ਦੋ ਘੱਟ, ਜਿਹੜੀ ਮੈਂ ਅੱਜ 55,000 ਦੀ ਮੈਂ ਮੂਹਰੇ ਲਾ ਦੂੰਗਾ।
ਠੀਕ ਹੈ ਜੀ। ਠੀਕ ਹੈ ਬਾਈ।
ਤੇ ਦੁੱਧ ਥਣ ਇੱਕੋ ਜਿਹਾ, ਧਾਰ ਪੋਲੀ ਹੈ।
ਠੀਕ ਹੈ ਬਾਈ।
ਜੇ ਕੋਈ ਬੰਦਾ ਸੂਈ ਦੀ ਗਾਰੰਟੀ, ਤੁਹਾਨੂੰ ਵੀਡੀਓ ਵੀ ਪਾਈ ਵੀ ਹੈ ਤੁਹਾਨੂੰ, ਤੇ ਮੇਰੇ ਕੋਲੇ ਵੀਡੀਓ ਬਣੀ ਵੀ ਹੈ ਸੂੰਦੀ ਦੀ ਤੇ ਬੱਚੇ ਦੀ।
ਹਾਂਜੀ ਹਾਂਜੀ। ਠੀਕ ਹੈ ਬਾਈ। ਠੀਕ ਹੈ ਬਾਈ।
ਬੇਸ਼ੱਕ ਦੀ ਹੱਥ ਪਾ ਕੇ ਮੇਰੇ ਡਾਕਟਰ ਤੋਂ ਵੀ ਛੇਵਾਂ ਦਿਨ ਨਾ ਹੋਇਆ, ਉਹਦਾ ਜ਼ਿੰਮੇਵਾਰ ਮੈਂ ਆ।
ਨੋ ਵੀਡੀਓ ਚੈਨਲ ਤੇ ਪਾਈ ਵੀ ਆਪਣੀ। ਠੀਕ ਹੈ ਜੀ।
ਵੀ ਛੇਵਾਂ ਦਿਨ ਸੂਈ ਨੂੰ ਹੋ ਗਿਆ ਅੱਜ।
ਠੀਕ ਹੈ, ਤੋਰ ਲਈ ਮਾੜੀ ਜੀ।
ਜੇ ਕੋਈ ਮੇਰਾ ਭੈਣ ਭਰਾ ਕੋਈ ਚਾਹਵਾਨ ਹੋਵੇ ਤੇ ਲਿਜਾ ਸਕਦਾ।
ਠੀਕ ਹੈ ਜੀ। ਲਓ ਜੀ ਦੋਸਤੋ, ਆਪਾਂ ਕਹਿੰਦੇ ਵਪਾਰੀ ਨੂੰ ਨਫਾ ਲੈਂਦੇ ਆਗੇ, ਤੇ ਆਹ ਵੇਖ ਲਓ ਬਾਈ ਦੀ 80,000 ਦੀ ਮੱਝ ਲਈ ਅੱਜ ਘੱਟ ਨਾ ਵੇਚਣੀ ਬਾਈ ਨੇ। ਬਾਈ ਦਾ 55,000 ਦੀ ਦੇ ਦੇ ਦੇਣੀ ਆ ਆਪਾਂ, 55,000 ਦੇਣੀ।
ਪੁਰਾਣੇ ਲੰਗੇ ਲਈ, ਪੁਰਾਣੇ ਲੰਗੇ ਨੇ।
ਲੇਵਾ ਲੂਆ ਬਹੁਤ ਆ। ਇਹਦਾ ਕੱਟਾ ਗਿਆ ਮਰ, ਤੁਸੀਂ ਦੇਖਿਆ ਹੀ ਆ, ਆਪਣੇ ਚੈਨਲ ਤੇ ਗੱਭਣ ਦੀ ਵੀਡੀਓ ਵੀ ਪਾਈ ਸੀ ਆਪਾਂ ਤੇ ਕੱਟੇ ਮਰੇ ਦੀ ਵੀ ਪਾਈ ਵੀ ਆਪਣੀ, ਇਹਦੀ ਆਪਣੇ ਚੈਨਲ ਤੇ ਵੀਡੀਓ ਪਾਈ ਹੋਈ ਆ ਬਾਈ।
14 ਲੀਟਰ ਦੁੱਧ ਪਿਆ ਨੇ।
ਵੱਡੀ ਵੱਡੀ ਵੀ 14 ਲੀਟਰ ਦਾ ਚਵਾਇਆ ਇਹਨੇ। ਹੁਣ ਬਾਈ ਦਾ ਮੇਰਾ ਤਾਂ ਆ ਗਿਆ ਝੋਨਾ, ਬੁੜੀਆਂ ਐ ਨਹੀਂ ਗੀਆਂ, ਬਾਈ ਕਹਿੰਦਾ ਬਾਹਰ ਨੂੰ ਗਈਆਂ ਹੋਈਆਂ। ਤੇ ਜਿਹਦੇ ਪਸੰਦ ਆਵੇ ਤੁਸੀਂ ਬਾਈ ਨੇ ਅੱਜ ਦੇ ਦੇਣੀ 55,000 ਦੀ, ਉਹਦੇ ਮੁੱਲ ਸੀ 90,000 ਇਹਦਾ ਜਿਹਦੇ ਗੱਭਣ ਗੱਭਣ ਸੀਗੇ। ਚਲੋ ਵਪਾਰੀ ਨੂੰ ਘਾਟਾ ਵੀ ਆ, ਨਫਾ ਵੀ ਆ, ਲੈਣਾ 2000 ਹੁਣ ਜਾਣਾ 25 30,000 ਇਕੱਠਾ ਉੱਡਣਾ ਇਹਦੇ ਚੋਂ, ਕਦੇ ਜਾ ਕੇ ਪੂਰਾ ਹੁੰਦਾ ਘਾਟਾ ਇਹ। ਫਿਰ ਨਾ ਵਪਾਰੀ ਐਂ ਕਰਦੇ ਆ, ਉਹ ਘਾਟਾ ਵਪਾਰੀ ਨੂੰ ਹੀ ਪੈਂਦਾ, ਵੱਡੀ ਨਹੀਂ ਗੱਲ ਹੁੰਦੀ ਕੋਈ।
ਜੇ ਕੋਈ ਮੇਰਾ ਭੈਣ ਭਰਾ ਲੈ ਜੂ ਇੰਨੇ ਲੱਖ ਰੁਪਏ ਦੀ ਮੈਂ ਆ, ਤੇ ਜਾ ਕੇ ਸਭ ਨੂੰ ਸੱਜਰ ਦੇ ਦੁੱਧ ਕਿੱਧਰ ਲੈ ਜੂਗੀ?
ਹਾਂ, ਇਹੀ ਗੱਲ ਹੈ ਜੀ। ਠੀਕ ਹੈ ਜੀ।
ਦਰੇਵਾ ਕਰ ਗਈ, ਸੱਜਰ ਦੁੱਧ ਕਿੱਧਰ ਲੈ ਜੂ?
ਸਹੀ ਗੱਲ ਹੈ ਜੀ।
10 ਕਿਲੋ ਵੀ ਦੇਣ ਲੱਗੀ, 5-5 ਕਿਲੋ 4 4।
ਹਾਂਜੀ ਹਾਂਜੀ।
ਪੁਰਾਣੇ ਲੰਗੇ ਨੂੰ ਬਾਈ ਕਹਿੰਦਾ ਲਈ ਆ ਗਈ, ਮੁੱਲ 55,000 ਰੁਪਈਆ। ਆਹ ਦੱਸ ਬਈ ਝੋਟੀ ਬਾਰੇ।
ਝੋਟੀ ਬਾਈ ਅੱਜ 10 ਦਿਨ ਹੋ ਗਿਆ ਡਾਇਰੈਕਟ ਕਰਾਈ ਹੈ, ਇਹਦੀ ਵੀਡੀਓ ਬਣਾਈ ਹੈ ਝੋਟੇ ਦੀ, ਕ੍ਰਾਸ ਡਾਇਰੈਕਟ ਖੜ ਕੇ ਬਣੀ ਹੈ ਪਹਿਲੀ ਧਾਰਾ ਤੇ, ਠੀਕ ਹੈ।
ਕ੍ਰਾਸ। ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਜੀ।
ਲਵੀ ਹੈ ਤੇ ਕੱਦ ਕਾਠ ਗਰੋਥ ਬਹੁਤ ਕਰੂਗੀ।
ਠੀਕ ਆ ਬਾਈ।
ਅੱਜ 10ਵਾਂ ਦਿਨ ਹੈ, ਵੀਡੀਓ ਬਣੀ ਹੋਈ ਹੈ, ਸੌਦਾ ਕਰਨ ਤੋਂ ਪਹਿਲਾਂ ਵੀਡੀਓ ਪਾਉਂਗਾ ਅਗਲੇ ਨੂੰ।
ਠੀਕ ਆ। ਠੀਕ ਆ ਜੀ। ਠੀਕ ਆ ਬਾਈ, ਉਹਦਾ ਚੱਕਰ ਨਹੀਂ ਕੋਈ, ਵੀਡੀਓ ਹੈਗੀ ਕੋਲੇ।
ਬਾਈ ਝੋਟੇ ਤੋਂ ਡਾਇਰੈਕਟ ਬਣੀ ਹੈ, ਮੈਂ ਵੀਡੀਓ ਪਾਉਂਗਾ, ਵੀਡੀਓ ਬਣਾਈ ਹੈ ਵੀਡੀਓ।
ਠੀਕ ਹੈ। ਠੀਕ ਆ ਬਾਈ। ਠੀਕ ਹੈ ਜੀ।
ਹਾਂ, ਜਿਵੇਂ ਵੀਡੀਓ ਵੇਖਦੇ ਆ, ਵੀਡੀਓ ਬਣੀ, ਵੀਡੀਓ ਦੇ ਵਿੱਚ ਬਣੀ ਜਾਂਦੀ ਉਹ ਦਿੰਦੀ ਠੀਕ ਹੈ, ਬਣ ਗਈ ਹੈ।
ਹਾਂਜੀ ਹਾਂਜੀ। ਠੀਕ ਹੈ, ਚਲੋ।
ਓਕੇ, ਜਿਹਦਾ ਮੁੱਲ 26,000 ਰੁਪਈਆ ਹੈ, ਮਾਨਤਾ ਨਾਲ ਹੋਊਗਾ 100 ਰੁਪਈਆ।
ਹਾਂਜੀ। ਵਿੱਚੋਂ ਮਾਨਦਾਨ ਤੋਰ ਲਈ ਮਾੜੀ ਜੀ।
ਤੇ ਅੱਜ 26 ਲਾ ਕੇ ਭੁੱਲ ਜੂਗੀ, ਲੱਖ ਰੁਪਏ ਦੀ ਮੈਂ ਬਣ ਜੂਗੀ।
ਹਾਂ, ਸਹੀ ਗੱਲ। ਲਓ ਵੀ ਦੋਸਤੋ, ਜੇ ਤਿਆਰ ਕਰਾਂਗੇ ਫੇਰ ਹੀ ਤਿਆਰ ਹੋਣੀ ਆ। ਇੱਥੇ ਫੰਡਰਾਂ ਵਗੀਆਂ ਜਾਂਦੀਆਂ 26 26 27 27 ਹਜ਼ਾਰ ਦੀਆਂ, 30 30 ਹਜ਼ਾਰ ਦੀਆਂ ਕੱਛੀਆਂ ਕੱਟੀਆਂ, ਪਰ ਇਹ ਡਾਇਰੈਕਟ ਕ੍ਰਾਸ ਬਾਈ ਕਹਿੰਦਾ ਹੋ ਗਈ ਆ, ਵੀਡੀਓ ਬਣਾਈ ਆਗੀ।
ਇਹਦੀ ਵੀਡੀਓ ਦੇਵਾਂਗੇ ਸੌਦਾ ਕਰਨ ਤੋਂ ਪਹਿਲਾਂ।
ਇਹਦੀ ਮਾਂ ਵੀ ਛੋਟੀ ਜੀ ਬਣ ਗਈ ਸੀਗੀ ਤੇ ਇਹ ਵੀ ਛੋਟੀ ਜੀ ਬਣ ਗਈ ਆਗੀ।
ਕੱਦ ਬਹੁਤ ਹੈ,
ਕੱਦ ਬਹੁਤ ਆ, ਵੇਖ ਸਕਦੇ ਹੋ ਜੀ, ਸੋਹਣੀ ਆ ਗਈ। ਜੇ ਕਿਤੇ ਰਹਿ ਗਈ ਹੁਣ ਕਿਤੇ ਖੀਰੀ ਸੂ ਪੈਣੀ ਹੈਗੀ।
ਦੁੱਧ ਵਾਲੇ ਦੰਦਾਂ 'ਚ ਇਹ, ਦੁੱਧ ਵਾਲੇ ਦੰਦਾਂ 'ਚ ਪਹਿਲੀਆਂ ਤਰ੍ਹਾਂ ਦੇ ਭਰਾ ਦੇ ਉਹਨੇ।
ਹਾਂ, ਠੀਕ ਆ ਜੀ। ਪਹਿਲੇ ਤਾਂ ਗਾਂਹ ਵਾਲੇ ਬੰਦੇ ਨੇ ਪਰ ਬਾਈ ਦਾ ਹੈਗਾ ਲਿਆਇਆ।
ਹਾਂ, ਤੇ ਆਪਾਂ ਵੀਡੀਓ ਨਹੀਂ ਵੀਡੀਓ ਡਾਇਰੈਕਟ ਸਹੀ ਹੈ ਜਮਾ ਇੱਕ ਨੰਬਰ।
ਠੀਕ ਆ, ਆਹ ਵੀਡੀਓ ਤਾਂ ਹੈਗੀ ਪਤਾ।
ਹਾਂਜੀ, ਮੈਂ ਵੀਡੀਓ ਵਿਖਾ ਦੇਣਾ ਵਿੱਚ।
ਠੀਕ ਆ ਦੋਸਤੋ, ਵੀਡੀਓ ਬਾਈ ਦਾ ਆਪਣੇ ਕੋਲ ਡਾਇਰੈਕਟ ਆ ਵੀਡੀਓ, ਜਿਹੜਾ ਬੰਦਾ ਆਊਗਾ ਉਹ ਵੀਡੀਓ ਵੇਖ ਲੂਗਾ ਇੱਥੇ ਆ ਕੇ।
ਹਾਂ
ਜਿਹੜੀ ਸੌਦਾ ਹੋਣ ਤੋਂ ਪਹਿਲਾਂ ਵੀਡੀਓ ਬਾਈ ਦਾ ਮੈਂ ਪਾਊਂਗਾ, ਫਿਰ ਸੌਦਾ ਕਰ ਲਓ ਮੇਰੇ ਨਾਲ।
ਹਾਂ, ਬਣੀ ਵੀ ਹੈ, ਮੁੱਲ 26 ਬਣੀ ਵੀ ਹੈ, ਵੀਡੀਓ ਕੋਲੇ ਆਪਣੇ।
ਮੁੱਲ 26,000 ਰੁਪਈਆ। ਠੀਕ ਹੈ, ਠੀਕ ਆ ਬਾਈ।
ਹਾਂਜੀ,
ਜਿਹਦੇ ਪਸੰਦ ਆਏ ਬਾਈ ਨੇ, ਦੋ ਨਗ ਸੀ ਬਾਈ ਕੋਲੇ।
ਤੇ ਇੱਧਰ ਵੇਖੀ ਰੈਂਕਲ ਵਿਖਾਈ ਮਗਰੋਂ ਬੜਾ ਵਿਖਾਇਓ, ਰੈਂਕਲ ਕਿੰਨਾ ਸੋਹਣਾ ਕੱਢਿਆ ਨੇ।
ਹਾਂ, ਠੀਕ ਆ ਜੀ। ਆ ਸੋਹਣੀ ਵੈੜ ਆ ਗਈ, ਉਹ ਤੇ ਝੋਟੀ ਆ ਗਈ।
ਤੇ ਨਹੀਂ
ਆਪਦੇ ਥਣ ਚੰਗੇ, ਹੱਥੀ ਚਵਾਈ ਵਾਲੇ, ਮੁੱਠੀ ਵਾਲੇ ਬੰਨ੍ਹਗੇ, ਚਾਰ ਹੀ ਥਣ ਆ, ਕੋਈ ਫੋੜ ਛਾਂਗ ਨਹੀਂ ਗੀ।
ਵਿਖਾਈ ਪੂਸਾ।
ਥਣ ਬਹੁਤ ਚੰਗਾ ਹੁਣੀ ਕੱਢਦੀ ਉਹਦੀ ਝੋਟੀ, ਤੇ ਗਾਂਹ ਜਾ ਕੇ ਤਿਆਰ ਹੋ ਗਈ ਤੇ ਥਣ ਬਹੁਤ ਸੋਹਣਾ ਕੱਢੂਗੀ।
ਹਾਂ।
ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਆ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਮੋੜ ਲਿਆ ਬਾਈ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।